Hi everyone, welcome back to my channel. ਔਰ ਅੱਜ ਵਾਲਾ ਸੂਟ ਬਹੁਤ ਜ਼ਿਆਦਾ ਸਪੈਸ਼ਲ ਰਹੇਗਾ। ਸਪੈਸ਼ਲ ਇਹਦਾ ਫੈਬਰਿਕ, ਨਿਊ ਫੈਬਰਿਕ ਮਾਰਕੀਟ ਦੇ ਵਿੱਚ ਲਾਂਚ ਹੋਇਆ ਜੀ। ਤੁਸੀਂ ਕਰੇਪ ਬਹੁਤ ਜ਼ਿਆਦਾ ਸੂਟਾਂ ਤੇ ਰੈਡੀ ਕਰਵਾ ਚੁੱਕੇ ਹੋ, ਕਰੇਪ ਨੂੰ ਸਿਲਕ ਤੇ ਬਹੁਤ ਜ਼ਿਆਦਾ ਸੂਟ ਬਣਾ ਚੁੱਕੇ ਹੋ, ਤਾਂ ਇੱਕ ਨਵਾਂ ਫੈਬਰਿਕ ਆ ਗਿਆ ਜੀ, ਸਿਲਕ ਕਰੇਪ, ਯਾਨੀ ਕਿ ਦੋਨੋਂ ਫੈਬਰਿਕ ਦਾ ਇੱਕੇ ਦੇ ਵਿੱਚ ਟੈਕਸਚਰ ਹੋਏਗਾ। ਇਹਦਾ ਜਿਹੜੀ ਲੁੱਕ ਹੋਏਗੀ ਉਹ ਸਿਲਕ ਦੀ ਤਰ੍ਹਾਂ ਆਏਗੀ ਐਂਡ ਇਹਦੀ ਸ਼ਾਈਨਿੰਗ ਆਏਗੀ ਜੀ ਕਰੇਪ ਦੀ ਤਰ੍ਹਾਂ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੌਫਟ ਹੈ। ਇਹਦੇ ਉੱਤੇ ਪਾਰਟੀ ਵੇਅਰ ਸੂਟਸ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਆ। ਤੇ ਇਹ ਵਾਲਾ ਜਿਹੜਾ ਪੈਚ ਲਗਾਇਆ ਹੋਇਆ, ਇਹ ਕੋਈ ਕਲਰ ਡਾਈ ਨਹੀਂ ਕੀਤਾ ਆਪਾਂ ਨੇ। ਇਹਦੇ ਉੱਪਰ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਲੈ ਕੇ ਉਹਦਾ ਪੈਚ ਬਣਾਇਆ ਹੋਇਆ। ਕਲਰ ਵਾਈਜ਼ ਉਹਦੇ ਉੱਪਰ ਜਿਹੜਾ ਆਪਾਂ ਵਰਕ ਦਿੱਤਾ ਹੋਇਆ, ਪ੍ਰੋਪਰ ਪੂਰਾ ਹੈਂਡ ਵਰਕ ਦਾ ਸੂਟ ਰੈਡੀ ਹੋਇਆ ਜੀ। ਕਾਫੀ ਜ਼ਿਆਦਾ ਇਹ hit desian ਹੈ ਇਸ ਵਾਰ। ਤੇ ਇਹਨੂੰ ਪ੍ਰੋਪਰ ਕੱਟ ਵਰਕ ਦਿੱਤਾ ਹੋਇਆ। ਕੱਟ ਵਰਕ ਤੁਸੀਂ ਸਟਿਚਿੰਗ ਦੇ ਨਾਲ ਕਰੋਗੇ, ਕਿਉਂਕਿ ਦੂਸਰੇ ਕੱਟ ਵਰਕ ਦੇ ਜਿਹੜਾ ਹੁੰਦਾ ਉਹਦੀ ਫਿਨਿਸ਼ਿੰਗ ਅੱਛੀ ਨਹੀਂ ਆਉਂਦੀ। ਤੇ ਇਸ ਦੀ ਨੈਕ ਲਾਈਨ ਬਣਾਈ ਹੋਈ ਹੈ, ਚਾਹੇ ਤੁਸੀਂ ਇਹਨੂੰ ਸਕਿਪ ਕਰਾ ਸਕਦੇ ਹੋ, ਜੇ ਤੁਸੀਂ ਰੈਡੀ ਕਰਾਉਣੀ ਹੋਵੇ ਤਾਂ ਕਰਵਾ ਵੀ ਸਕਦੇ ਹੋ। ਠੀਕ ਹੈ ਜੀ। ਸਪੈਸ਼ਲੀ ਇਹਦੀਆਂ ਸਲੀਵਸ, ਸਲੀਵਸ ਦੇ ਵਿੱਚ ਕੋਈ ਵੀ ਕਲਰ ਨਹੀਂ ਐਡ ਕੀਤਾ, ਬਟ ਇਹਦੇ ਵਿੱਚ ਗੋਲਡਨ ਜਿਹੜਾ ਉਹ ਵਰਕ, ਇਹਦੇ ਵਿੱਚ ਮੋਤੀ, ਕੱਟਦਾਣਾ, ਸਿੱਪੀ, ਸਾਰਾ ਮਟੀਰੀਅਲ ਯੂਜ਼ ਕੀਤਾ ਹੋਇਆ। ਸੂਟ ਬਹੁਤ ਸੋਹਣਾ ਰੈਡੀ ਹੋਇਆ। ਸਲੀਵਸ ਕਾਫੀ ਹੈਵੀ ਰਹਿਣਗੀਆਂ ਪਾਕਿਸਤਾਨੀ ਸਟਾਈਲ ਦੇ ਵਿੱਚ ਐਂਡ ਘੇਰੇ ਤੇ ਚਾਕਾਂ ਤੇ ਵਰਕ ਆਏਗਾ ਤੇ ਬੈਕ ਸਾਈਡ ਹੀ ਇਦਾਂ ਆਏਗਾ। ਜੇ ਤੁਸੀਂ ਘੱਟ ਰੇਟ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਵਰਕ ਸਕਿਪ ਕਰਾ ਸਕਦੇ ਹੋ, ਜਿਵੇਂ ਕਿ ਬੈਕ ਦਾ ਵਰਕ ਜਿਹੜਾ ਉਹ ਸਕਿਪ ਕਰਾ ਸਕਦੇ ਹੋ, ਗਲੇ ਦਾ ਸਕਿਪ ਕਰਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਵੈਸੇ ਤਾਂ ਜੇ ਕਲਰ ਬਹੁਤ ਸੋਹਣਾ ਹੈ, ਟ੍ਰੈਂਡਿੰਗ ਦੇ ਵਿੱਚ ਹੈ, ਜੇ ਤੁਸੀਂ ਕਲਰ ਆਪਣੇ ਅਕੋਰਡਿੰਗ ਚੇਂਜ ਕਰਾਉਣਾ ਤਾਂ ਉਹ ਵੀ ਤੁਸੀਂ ਕਰਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਇਹ ਰੈਡੀ ਹੋ ਜਾਂਦੇ ਨੇ। ਠੀਕ ਹੈ ਜੀ। ਐਂਡ ਇਹਦੀ ਨੈਕਲਾਈਨਸ ਵੀ ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰਵਾ ਸਕਦੇ ਹੋ। ਤੇ ਪਾਕਿਸਤਾਨੀ ਸਲੀਵਸ ਤੋਂ ਆਪਾਂ ਕਹਿੰਦੇ ਕਿ ਅੱਜ ਕੱਲ੍ਹ ਪਾਕਿਸਤਾਨੀ ਸਲੀਵਸ ਨਾ, ਖੁੱਲੀਆਂ ਸਲੀਵਸ ਦਾ ਬਹੁਤ ਟ੍ਰੈਂਡ ਹੈਗਾ। ਤੇ ਤੁਸੀਂ ਜੇ ਸਿੰਪਲ ਸਲੀਵਸ ਰੱਖਣੀਆਂ ਚਾਹੁੰਦੇ ਤਾਂ ਤੁਸੀਂ ਸਿੰਪਲ ਵੀ ਰਖਵਾ ਸਕਦੇ ਹੋ, ਉਹਨਾਂ ਦਾ ਵਰਕ ਥੋੜਾ ਘੱਟ ਹੋਏਗਾ, ਤਾਂ ਜੇ ਉਹਦੇ ਨਾਲ ਜਿਹੜੀ ਸਟਿਚਿੰਗ ਹੈ ਉਹ ਤੁਸੀਂ ਸਿੰਪਲ ਦੀ ਕਰ ਸਕਦੇ ਹੋ। ਪੌਂਚਿਆਂ ਤੇ ਸਿਰਫ ਇੱਕ ਇੱਕ ਲਾਈਨ ਆਪਾਂ ਪਰਲਸ ਦਾ ਵਰਕ ਕੀਤਾ ਹੋਇਆ, ਸਿਰਫ ਇਹਨੂੰ ਕੱਟ ਦੇਣ ਵਾਸਤੇ, ਪੌਂਚੇ ਨੂੰ ਕੱਟ ਦੇਣ ਵਾਸਤੇ ਇਸ ਤੇ ਥੋੜਾ ਵਰਕ ਕੀਤਾ ਹੋਇਆ। ਐਂਡ ਇਹਦਾ ਦੁਪੱਟਾ, ਦੁਪੱਟਾ ਕਾਫੀ ਜ਼ਿਆਦਾ ਹੈਵੀ ਹੈ, ਵਿਸਕੋਸ ਔਰਗੈਂਜ਼ਾ ਦਾ ਇਹਦਾ ਦੁਪੱਟਾ ਰਹੇਗਾ ਐਂਡ ਦੁਪੱਟੇ ਦੇ ਵਿੱਚ ਹੀ ਪ੍ਰੋਪਰ ਹੈਂਡ ਵਰਕ ਦਿੱਤਾ ਹੋਇਆ। ਇਹਦੇ ਵਿੱਚ ਵੀ ਨਾਲ ਵਿਸਕੋਸ ਔਰਗੈਂਜ਼ਾ ਦਾ ਇਹ ਫੈਬਰਿਕ ਅਟੈਚ ਕੀਤਾ, ਇਹਨੂੰ ਸਾਈਡ ਤੇ ਕੱਟ ਵਰਕ ਦਿੱਤਾ ਹੋਇਆ ਐਂਡ ਇਸ ਜਗ੍ਹਾ ਤੇ ਆਪਾਂ ਪ੍ਰੋਪਰ ਹੈਂਡ ਵਰਕ ਦਿੱਤਾ। ਹੈਂਡ ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੋਊਗੀ, ਕੋਈ ਵੀ ਕੰਪਲੇਂਟ ਨਹੀਂ ਹੋਊਗੀ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਹੈਂਡ ਵਰਕਸ ਦੀਆਂ ਲਾਈਨਾਂ ਬਣੀਆਂ ਹੋਈਆਂ ਨੇ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਕਲਰ ਸਪੈਸ਼ਲ ਬਹੁਤ ਜ਼ਿਆਦਾ, ਤੁਸੀਂ ਸੇਮ ਕਲਰ 'ਚ ਬਣਾ ਸਕਦੇ ਹੋ ਕਲਰ ਨੂੰ।
ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਤੇ ਇਸ ਦੇ ਅਕੋਰਡਿੰਗ ਤੁਸੀਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜੇ ਹੈਵੀ ਡਿਜ਼ਾਈਨਰ ਸੂਟ ਜਾਂ ਪ੍ਰੋਪਰ ਇਹਨਾਂ ਦੀਆਂ ਪਿਕਸ ਦੇਖਣਾ ਚਾਹੁੰਦੇ ਤਾਂ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਦਾ ਜਿਹੜਾ ਲਿੰਕ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੁਸੀਂ ਉੱਥੇ ਜਾ ਕੇ ਇੰਸਟਾਗ੍ਰਾਮ ਤੇ ਸੋਹਣੇ ਸੋਹਣੇ ਹੈਂਡ ਵਰਕ ਦੇ ਨਵੇਂ ਨਵੇਂ ਡਿਜ਼ਾਈਨ ਦੇਖ ਕੇ ਆਰਡਰ ਕਰ ਸਕਦੇ ਹੋ। ਜਾਂ ਫਿਰ ਤੁਸੀਂ ਆਪਣੇ ਕੋਲੇ, ਤੁਹਾਡੇ ਕੋਲ ਡਿਜ਼ਾਈਨ ਹੈਗਾ, ਹਰ ਤਰ੍ਹਾਂ ਦਾ ਸੂਟ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਤਾਂ ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ। ਤੇ ਬੈਕ ਤੇ ਫਰੰਟ ਸੇਮ ਆਊਗਾ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਘੱਟ ਰੇਟ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ 'ਚੋਂ ਵਰਕ ਸਕਿਪ ਕਰ ਸਕਦੇ ਹੋ, ਦੁਪੱਟਾ ਲੈਸ ਨਾ ਰੱਖ ਸਕਦੇ ਹੋ, ਦੁਪੱਟੇ ਦਾ ਵਰਕ ਸਕਿਪ ਕਰਾ ਸਕਦੇ ਹੋ। ਜੇ ਪੂਰੇ ਦੁਪੱਟਾ, ਯਾਨੀ ਕਿ ਜਿਹੜਾ ਸੂਟ ਤੁਹਾਡੇ ਕੋਲ ਸ਼ੋਅ ਹੋ ਰਿਹਾ, ਜੇ ਪੂਰੇ ਦਾ ਪ੍ਰਾਈਸ ਦੇਖਣਾ ਚਾਹੁੰਦੇ ਹੋ ਤਾਂ ਪ੍ਰਾਈਸ ਰਹੇਗਾ ਜੀ ਇਹਦਾ 12,700 ਰੁਪਏ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਤੇ ਪਿਓਰ ਫੈਬਰਿਕ ਦੇ ਉੱਪਰ ਆਏਗਾ। ਇੱਕ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਸੋਹਣੀ ਇਹ ਫਰਾਕ ਸ਼ੇਅਰ ਕਰਨ ਜਾ ਰਹੇ ਹਾਂ ਰੈੱਡ ਕਲਰ ਦੇ ਉੱਪਰ। ਇਹ ਫੈਬਰਿਕ ਆਏਗਾ ਜੀ ਪਿਓਰ ਕਰੇਪ, ਨੈਚੁਰਲ ਕਰੇਪ ਦਾ ਫੈਬਰਿਕ ਆਏਗਾ। ਤਾਂ ਇਹ ਬਹੁਤ ਸੋਹਣਾ ਵਰਕ ਕੀਤਾ ਹੋਇਆ, ਸਾਰਾ ਹੀ ਮਸ਼ੀਨ ਵਰਕ ਆਏਗਾ। ਇਸ ਦੀ ਨੈਕਲਾਈਨ ਬਣਾਈ, ਨੈਕਲਾਈਨ ਸਭ ਸਟਿਚਿੰਗ ਦੇ ਨਾਲ ਹੀ ਬਣਾਈ ਹੋਈ ਹੈ, ਇਸ ਤੇ ਕੋਈ ਵਰਕ ਨਹੀਂ ਹੈ। ਇਹ ਸਲੀਵਸ ਤੇ ਵਰਕ ਆਏਗਾ। ਹਾਂਜੀ, ਕਾਫੀ ਜ਼ਿਆਦਾ ਹੈਵੀ ਫਲਾਵਰ ਹੈ ਜਿਹੜਾ ਸਲੀਵਸ ਤੇ ਦਿੱਤਾ ਹੋਇਆ। ਤੇ ਜਿਹੜੀ ਨੀਚੇ ਦੇਖੋ ਇਹਦਾ ਘੇਰਾ ਹੈਗਾ, ਫਰੋਕ ਦਾ ਘੇਰਾ ਬਹੁਤ ਜ਼ਿਆਦਾ ਹੈਵੀ ਆ। ਇਹ ਬਹੁਤ ਹੈਵੀ, ਇਹਨਾਂ ਨੇ ਕਿਹਾ ਸੀ ਕਿ ਸਾਨੂੰ ਘੇਰਾ ਬਣਨਾ ਚਾਹੀਦਾ। ਇਹ ਕਲੀਆਂ ਵਾਲੀ ਨਹੀਂ ਹੈ, ਜੇ ਤੁਸੀਂ ਕਲੀਆਂ ਵਾਲੀ ਕੱਟ ਕੇ ਇਹਨਾਂ ਨੂੰ ਇੱਕ ਇੱਕ ਪੀਸ ਜਿਵੇਂ ਫਲਾਵਰ ਰੱਖਣੇ ਹੋਣ ਤਾਂ ਵੀ ਕਰਵਾ ਸਕਦੇ ਹੋ, ਬਟ ਇਹ ਜਿਹੜੀ ਕਲੀਆਂ ਵਾਲੀ ਨਹੀਂ। ਬਟ ਇਹਦੇ ਵਿੱਚ ਜਿਹੜਾ ਘੇਰਾ ਹੈ, ਫਲਾਵਰਸ ਜਿਹੜੇ ਨੇ, ਇਹਦੇ ਵਿੱਚ 15 ਤੋਂ 20 ਫਲਾਵਰ ਸੀ ਜਿਹੜੇ ਸਾਈਡਾਂ ਤੇ, ਜਿਹਦੇ ਨਾਲ ਘੇਰਾ ਬਹੁਤ ਜ਼ਿਆਦਾ ਹੈਵੀ ਹੋ ਗਿਆ ਸੀ। ਤਾਂ ਤੁਸੀਂ ਇਹਨੂੰ ਸੇਮ ਕਲਰ 'ਚ ਵੀ ਬਣਾ ਸਕਦੇ ਹੋ ਐਕਸਟਰਾ ਤੇ। ਤੇ ਇਹਦੇ ਨਾਲ ਆਪਾਂ ਬਣਾਈ ਹੈ ਪਜਾਮੀ। ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।